ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਆ ਤੁਹਾਡਾ ਆਪਣੇ Jot Dairy Farm ਦੇ ਵਿੱਚ। ਜਿਹੜੇ ਕਿਸਾਨ ਭਰਾ ਆਪਣੇ ਫੇਸਬੁੱਕ ਪੇਜ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਕਰ ਲਓ ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਕਿਸਾਨ ਭਰਾ ਆਪਣਾ channel Jot Dairy Farm YouTube ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਅੱਜ ਦੀ ਵੀਡੀਓ ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ, ਬਾਈ ਤਾਰੇ ਦੇ ਘਰੋਂ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਦੋ ਨਗ ਨੇ, ਇੱਕ ਦੂਜੇ ਸੂਏ ਤੇ ਇੱਕ ਤੀਜੇ ਸੂਏ। ਪਹਿਲਾਂ ਬਾਈ ਤਾਰੇ ਨਾਲ ਕਰਾਂਗੇ ਗੱਲਬਾਤ। ਬਾਈ ਤਾਰੇ ਨਾਲ ਕਰਦੇ ਆ ਗੱਲਬਾਤ ਤੇ ਉਹਨਾਂ ਤੋਂ ਪੁੱਛਦੇ ਆ ਕਿੰਨਾ ਦੁੱਧ ਤੇ ਕਿਹੜੀ ਕਿੰਨੇ ਦਿਨਾਂ ਦਾ ਸੂਆ ਗਾ। ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਕਿਵੇਂ ਆ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਜਿਹੜੀ ਆਹ ਮੱਝ ਆ ਜੀ ਆਪਣੀ, ਕਿੰਨੇ ਦਿਨਾਂ ਦਾ ਸੂਆ ਇਹਦਾ?
ਇਹ ਢਾਈ ਮਹੀਨੇ ਦੀ ਸੂਈ ਹੋਈ ਆ।
ਢਾਈ ਮਹੀਨੇ ਦੀ।
ਹਾਂ, ਪੱਚੀ ਦਿਨਾਂ ਦੀ ਇਹਨੂੰ ਬਣੀ ਹੋਈ ਆ ਮੈਂ।
ਵੀ ਆਪਾਂ ਖਾਲੀ ਕਰਕੇ ਦੇਣੀ ਆ, ਜਾਣੀ ਕਿ ਵੀ ਊਂ ਟੀਕਾ ਜਾਣੀ ਕਿ ਭਰਾਇਆ ਵਾ।
ਹਾਂ, ਆਪਾਂ ਖਾਲੀ ਕਰਕੇ, ਹਾਂ, ਆਪਾਂ ਖਾਲੀ ਕਰਕੇ। ਹਾਂ ਹਾਂ, ਨਵੀਂ ਕਰਾਈ ਹੋਈ ਆ।
ਇਹਨੂੰ ਮਾੜਾ ਜਿਹਾ ਤੋੜ ਕੇ ਦਿਖਾਓ ਅੰਕਲ ਜੀ।
ਲਓ ਜੀ।
ਲਓ ਜੀ, ਅੰਕਲ ਦੇ ਦੱਸਣ ਮੁਤਾਬਕ ਵੀਹ ਪੱਚੀ ਦਿਨਾਂ ਦਾ ਟੀਕਾ ਭਰਾਇਆ ਵਾ, ਪਰ ਖਾਲੀ ਦੱਸ ਕੇ ਦੇਣਗੇ। ਤੇ ਵਧੀਆ ਚੰਗੇ ਕੱਦ ਕਾਠ ਵਾਲੀ ਆ ਤੇ ਵਧੀਆ ਫੇਸ ਕੁਆਲਿਟੀ ਵੀ ਵਧੀਆ ਹੈਗੀ ਤੇ ਵਜਨ ਵੀ ਠੀਕ ਠਾਕ ਆ ਤੇ ਕੱਦ ਕਾਠ ਦੀ ਵੀ ਬਹੁਤ ਵਧੀਆ। ਬਾਕੀ ਤੋੜ ਕੇ ਦਿਖਾਉਣੇ ਆ। ਬੱਚੇ ਦਾ ਵੀ ਬਹੁਤ ਕਰਦੀ ਆ। ਮੋੜ ਲਿਆਓ ਜੀ। ਬਹੁਤ ਸੋਹਣੀ, ਸਿੰਗਾਂ ਦੀ ਵੀ ਬਹੁਤ ਸੋਹਣੀ ਆ ਤੇ ਕੱਦ ਕਾਠ ਵੀ ਠੀਕ ਤੇ ਥਣ ਵੀ ਚਾਰੇ ਗੈਪ ਤੇ ਨੇ, ਕੋਈ ਭੂਰ ਸ਼ਰਲਾ ਨੀ ਗਾ, ਉਹ ਵੀ ਬਾਕੀ ਓਕੇ ਆ। ਹਾਂਜੀ ਅੰਕਲ ਜੀ, ਕਿੰਨਾ ਦੁੱਧ ਆ ਇਹਦੇ ਥੱਲੇ?
ਇਹਦਾ ਸੱਤ ਲੀਟਰ ਦੁੱਧ ਹੈਗਾ ਜੀ।
ਹਾਂਜੀ,
ਹਾਂ, ਦ- ਦੂਜਾ ਸੂਆ ਸੂਈ ਵੀ ਹੈ।
ਦੂਜਾ ਸੂਆ ਸੂਏ, ਬੱਚਾ
ਹਾਂਜੀ, ਬ- ਬੱਚਾ ਕੱਟਾ ਜੀ ਮਗਰ।
ਮਗਰ ਕੱਟਾ, ਢਾਈ ਮਹੀਨੇ, ਸੱਤ ਕਿਲੋ ਦੁੱਧ।
ਹਾਂਜੀ, ਹਾਂ ਹਾਂ ਸਰ।
ਮੁੱਲ ਕੀ ਕਰਦੇ ਹੋ ਜੀ ਇਹਦਾ?
ਮੁੱਲ ਜੀ ਦਾ ਚਾਹੇ ਕੁਛ ਮਰਜ਼ੀ ਕਰਾ ਲਓ, ਇਹ ਪੈਂਹਠ ਹਜ਼ਾਰ ਦੀ ਦੇਣੀ ਹੈ।
ਦੇਣ ਲੈਣ ਪੈਂਹਠ ਹਜ਼ਾਰ।
ਹਾਂ, ਮੁੱਲ ਪੈਂਹਠ ਹਜ਼ਾਰ ਹੈ।
ਠੀਕ ਹੈ ਜੀ, ਮਾਣ ਤਾਣ ਕਰੋਗੇ ਘਰੇ ਆਏ ਦਾ?
ਕਰ ਦਾਂਗੇ ਕੋਈ ਹੋ ਜੂ।
ਠੀਕ ਹੈ ਜੀ, ਧੰਨਵਾਦ। ਤੇ ਦੂਜਾ ਨਗ ਦਿਖਾਓ ਜੀ ਆਪਣਾ, ਦੂਜਾ ਨਗ। ਬਾਕੀ ਅੰਕਲ ਤੋਂ ਪੁੱਛਦੇ ਹਨ। ਬੱਚਾ ਆ ਸੀ। ਕਿੰਨੇ ਦਿਨਾਂ ਦੀ ਸੂਈ ਆ ਜੀ ਅੰਕਲ?
ਇਹਨੂੰ ਸੱਤਵਾਂ ਦਿਨ ਸੂਈ ਨੂੰ।
ਸੱਤਵਾਂ ਦਿਨ ਸੂਈ ਵੀ ਨੂੰ ਹੋ ਗਿਆ। ਬਾਕੀ ਪੁੱਛਦੇ ਅੰਕਲ ਤੋਂ ਕਿੰਨਾ ਦੁੱਧ ਆ। ਅਜੇ ਚੁਆਈ ਦਾ ਟਾਈਮ ਬਾਕੀ ਆ, ਦੋ ਬਿਆਲੀ ਦਾ ਟਾਈਮ ਆ, ਵੀਡੀਓ ਬਣਾ ਰਹੇ ਹਾਂ ਮਿੱਤਰੋ। ਬਾਕੀ ਪੁੱਛਾਂਗੇ ਨਾ ਕਿਵੇਂ ਸੂਏ ਆ ਇਹ। ਥਣ ਇਹਦੇ ਵੀ ਗੈਪ ਤੇ ਲੱਗੇ ਹੋਏ ਨੇ। ਬਾਕੀ ਤੋੜ ਕੇ ਆਪਾਂ ਇਹਨੂੰ ਵੀ ਦਿਖਾਉਣੇ। ਪੂਰੀ ਵਧੀਆ, ਕੱਦ ਕਾਠ ਵੀ ਠੀਕ ਆ ਤੇ ਥਣ ਲੇਵੇ ਦੀ ਵੀ ਸਾਫ਼ ਆ। ਗੈਪ ਥਣ ਇਹਦੇ ਵੀ ਗੈਪ ਤੇ। ਆਜੋ ਮੋੜ ਲਿਆਓ ਜੀ।
ਮਾੜਾ ਜਿਹਾ ਘਬਰਾਉਂਦੀ ਆ ਮੱਝ, ਜਾਣੀ ਕਿ ਚੰਗੀ ਆ। ਬੱਚਾ ਮਗਰ ਇਹਦੇ ਵੀ ਕੱਟਾ ਗਾ। ਆ ਦੇਖ ਲਓ, ਆਪਦੀ ਜੱਜਮੈਂਟ ਆਪਦੀ ਜੱਜਮੈਂਟ ਕਰ ਲਓ ਕਿੰਨੇ ਕੁ ਦਿਨਾਂ ਦੀ ਸੂਈ। ਬਾਕੀ ਗੱਲ ਅੰਕਲ ਨਾਲ ਕਰਦੇ ਆ ਕਿੰਨੇ ਦਿਨਾਂ ਦੀ ਸੂਈ ਵੀ ਆ, ਬੱਚਾ ਮਗਰ। ਹਾਂਜੀ ਅੰਕਲ ਜੀ, ਕਿੰਨੇ ਦਿਨਾਂ ਦੀ ਸੂਈ ਵੀ ਆ ਇਹ?
ਇਹਨੂੰ ਜਾਂ ਸੱਤ ਦਿਨ ਸੂਈ ਨੂੰ ਹੋ ਗਏ, ਦਸ ਕਿਲੋ ਬੌਲੀ ਤਿਆਰ ਹੈ ਬੱਚੇ ਨੂੰ ਛੱਡ ਕੇ।
ਹਾਂਜੀ, ਦਸ ਕਿੱਲੋ ਕਿੰਨਾ ਕੁ ਕੱਢ ਜੂ ਤੁਹਾਡੇ ਹਿਸਾਬ ਨਾਲ?
ਹਾਂ, ਬੱਚੇ ਨੂੰ ਛੱਡ ਕੇ। ਸਾਡੇ ਹਿਸਾਬ ਨਾਲ ਝੋਟੀ ਜਾਊਗੀ ਚੌਦਾਂ ਕਿਲੋ ਦੀ, ਕਿਉਂ ਬਾਰਾਂ ਕਿਲੋ ਤਾਂ ਪੱਕਾ ਹੀ ਹੈ, ਕਿਲੋ ਬੱਚਾ ਚੁੰਘ ਜਾਂਦਾ ਹੈ।
ਠੀਕ ਹੈ ਜੀ। ਹਾਂਜੀ, ਮੁੱਲ ਕੀ ਕਰਤਾ ਜੀ ਇਹਦਾ?
ਹਾਂ, ਬਾਰਾਂ ਕਿਲੋ ਤਿਆਰ ਹੀ ਹੈ। ਮੁੱਲ ਜੀ ਦੇ ਇੱਕ ਪੱਚੀ, ਇੱਕ ਵੀਹ ਦੀ ਦੇ ਦਾਂਗੇ।
ਇੱਕ ਵੀਹ ਦੀ ਦੇਵੋਗੇ?
ਹਾਂਜੀ, ਬਾਕੀ ਗੱਲਬਾਤ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ।
ਬਾਕੀ ਗੱਲਬਾਤ ਅਗਲਾ ਤੁਹਾਡੇ ਨਾਲ। ਹਾਂਜੀ, ਬਾਕੀ ਅੰਕਲ ਦਾ ਨੰਬਰ ਸਕਰੀਨ 'ਤੇ ਚੱਲੂਗਾ ਤਾਂ ਉਹਨਾਂ ਦੀ ਗੱਲਬਾਤ।
ਹਾਂਜੀ,
ਅੰਕਲ ਨੰਬਰ ਬੋਲ ਦਿਓ ਇੱਕ ਤਾਂ।
ਚੁਰਾਸੀ ਦੋ ਸੌ ਚੁਹੱਤਰ ਜੀ ਨੱਬੇ ਅੱਠ ਸੌ ਤੇਰਾਂ,
ਚੁਰਾਸੀ ਦੋ ਸੌ ਚੁਹੱਤਰ ਨੱਬੇ ਅੱਠ ਸੌ ਤੇਰਾਂ।
ਅੱਠ ਸੌ ਤੇਰਾਂ ਜੀ।
ਬਾਕੀ ਜਿਹਨੇ ਵੀ ਸੰਪਰਕ ਕਰਨਾ ਹੋਵੇ, ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ ਤੇ ਰੋਡ 'ਤੇ ਘਰ ਸਥਿਤ ਆ। ਠੀਕ ਆ ਜੀ, ਧੰਨਵਾਦ ਜੀ।
ਧੰਨਵਾਦ।